ਕੀ ਨਾਂ ਜੀ ਆਪਣਾ?
ਆਪਣਾ ਭਾਜੀ ਸੰਦੀਪ ਕੁਮਾਰ ਜੀ।
ਇਹ ਕਿਹੜੇ ਮਹੱਲੇ ਰਹਿੰਦੇ ਭਾਈ ਤੁਸੀਂ?
ਆਪਾਂ ਭਾਜੀ ਬਾਬਾ ਬਾਲਕ ਨਾਥ ਮੰਦਰ, ਕਟਹਿਰਾ ਚੌਂਕ।
ਭਾਜੀ, ਕੀ ਮਾਮਲਾ ਸੀ ਜਿਹੜਾ ਇੱਕ ਤੁਹਾਡੀ ਜਿਹੜੀ ਐਕਟਿਵਾ ਕਹਿੰਦੇ ਚੋਰੀ ਹੋਈ ਹੈ?
ਮਾਮਲਾ ਭਾਜੀ ਇਦਾਂ ਹੈ, ਮੈਂ ਰੋਜ਼ ਦੀ ਤਰ੍ਹਾਂ ਜਿੱਦਾਂ ਐਕਟਿਵਾ ਕੱਢਦਾ ਹੀ ਆਪਣੀ ਬਾਹਰ ਕੱਢ ਕੇ ਖੜੀ ਕੀਤੀ ਸੀਗੀ ਤੇ ਅੰਦਰ ਜਾ ਕੇ ਚਾਬੀ ਮੈਂ ਰੱਖੀ ਹੈ ਫਰਿੱਜ ਦੇ ਉੱਤੇ।
ਹੂੰ
ਦਸ ਪੰਦਰਾਂ ਮਿੰਟ ਬਾਅਦ ਮੈਂ ਗਿਆ ਵਾਂ ਆਪਣੇ ਕੰਮ ਕਿਤੇ ਬਾਜ਼ਾਰ ਦੇ ਵਿੱਚ ਤੇ ਮੈਨੂੰ ਮੇਰੀ ਮਿਸਿਸ ਦਾ ਮੈਨੂੰ ਬਾਰਾਂ ਵੱਜ ਕੇ ਤੇਰਾਂ ਮਿੰਟ ਤੇ ਪੂਰੇ ਫੋਨ ਆਇਆ, ਕਹਿੰਦੀ ਐਕਟਿਵਾ ਤੁਸੀਂ ਲੈ ਕੇ ਆਏ?
ਹੂੰ
ਮੈਂ ਕਿਹਾ ਨਹੀਂ, ਵੀ ਚਾਬੀ ਤਾਂ ਫਰਿੱਜ ਤੇ ਪਈ ਆ।
ਹੂੰ ਹੂੰ
ਤੇ ਇਹ ਇਹ ਆਪਣੇ ਚਾਬੀ ਬਾਅਦ ਵਿੱਚੋਂ ਜਦੋਂ ਇਹਨੇ ਚੱਕੀ ਆ ਤੇ ਐਕਟਿਵਾ ਬਾਹਰ ਹੈ ਨਹੀਂ, ਤੇ ਇਹਨੇ ਮੈਨੂੰ ਫੋਨ ਕੀਤਾ, ਕਹਿੰਦੀ ਵੀ ਇੱਦਾਂ ਦਾ ਕਰਕੇ ਐਕਟਿਵਾ ਹੈ ਨਹੀਂ ਗੀ।
ਹੂੰ
ਫਿਰ ਜਦੋਂ ਆਏ ਤਾਂ ਅਸੀਂ ਸਾਨੂੰ ਪਤਾ ਲੱਗ ਗਿਆ, ਅਸੀਂ ਰਿਕਾਰਡਿੰਗ ਰਿਕੂਡਿੰਗ ਕਢਾਈ ਸਾਰੀ।
ਕਿ ਕਿੰਨੇ ਕੁ ਵਜੇ ਦਾ ਟਾਈਮ ਸੀਗਾ ਜਦੋਂ ਇਹ ਰੱਖੀ ਸੀ ਬਾਹਰ ਐਕਟਿਵਾ?
ਇਹ ਭਾਜੀ ਸੀਗਾ ਕੋਈ ਟਾਈਮ ਸਵਾ ਕੇ ਗਿਆਰਾਂ ਵਜੇ ਦਾ ਜੀ।
ਕਿਹੜੇ ਰੰਗ ਦੀ ਐਕਟਿਵਾ ਬਾਈ?
ਆਪਣੀ ਗ੍ਰੇ ਭਾਜੀ, ਡਾਰਕ ਗ੍ਰੇ ਕਲਰ।
ਕੀ ਨੰਬਰ ਹੈ ਐਕਟਿਵਾ ਦਾ?
ਆਪਣੇ ਭਾਜੀ ਪੀ ਬੀ ਜ਼ੀਰੋ ਨੌਂ ਏ ਐਫ ਚੌਦਾਂ ਛੱਤੀ।
ਤੇ ਕੋਈ ਸੀਸੀਟੀਵੀ ਦੇ ਵਿੱਚ ਕੈਮਰੇ ਚ ਆਈਆਂ ਤਸਵੀਰਾਂ?
ਸੀਸੀਟੀਵੀ ਦੇ ਵਿੱਚ ਆਈ ਆ, ਹਾਂਜੀ ਭਾਜੀ, ਕਟਹਿਰੇ ਦੇ ਵਿੱਚੋਂ ਕਢਾਈ ਆ ਆਪਾਂ ਤੇ ਬੰਦੇ ਦੀ ਜਿੱਦਾਂ ਫੋਟੋ ਕਲੀਅਰ ਨਹੀਂ ਆਉਂਦੀ ਪਈ।
ਤੇ ਉੱਦਾਂ ਕੋਈ ਕੱਪੜਿਆਂ ਤੋਂ ਪਛਾਣ ਹੁੰਦੀ ਕੌਣ ਹੋ ਸਕਦਾ ਬੰਦਾ?
ਅਹ ਨਹੀਂ ਭਾਜੀ, ਨੌਲੇਜ ਨਹੀਂ ਹੈਗਾ ਬੰਦਾ।
ਤੇ
ਕਿਹੜਾ ਮਾਡਲ ਕਿਹੜਾ ਸੀਗਾ ਇਹ?
ਮਾਡਲ ਭਾਜੀ ਆਪਣਾ ਸੀਗਾ ਦੋ ਹਜ਼ਾਰ ਸਤਾਰਾਂ।
ਤੇ ਪੁਲਿਸ ਸ਼ਿਕਾਇਤ ਕੀਤੀ ਤੁਸੀਂ?
ਹਾਂਜੀ ਭਾਜੀ, ਪੁਲਿਸ ਕੇ ਦੇਤੀ ਹੈ, ਲਿਖਤੀ ਆਪਾਂ ਦੇਤੀ ਹੈ ਕੰਪਲੇਂਟ।
ਕੀ ਕਹਿੰਦੇ ਥਾਣੇ ਤੁਹਾਨੂੰ ਗਏ ਸੀ ਜਦੋਂ?
ਕੁਛ ਨਹੀਂ ਕਹਿੰਦੇ ਭਾਜੀ, ਕਰਾਂਗੇ ਕਹਿੰਦੇ ਆਪਾਂ ਜੇ ਹੋ ਸਕਦਾ ਵੱਧ ਤੋਂ ਵੱਧ।
ਕੋਈ ਮੌਕਾ ਦੇਖਣ ਕੋਈ ਮੌਕਾ ਦੇਖਣ ਆਇਆ ਤੁਹਾਡੇ ਕੋਲ ਹਜੇ ਤੱਕ?
ਨਹੀਂ, ਹਲੇ ਤੱਕ ਤਾਂ ਨਹੀਂ ਆਇਆ ਭਾਜੀ।
ਉਹਦਾ
ਕਿੰਨੇ ਵਜੇ ਦੀ ਐਕਟਿਵਾ ਚੋਰੀ ਹੋਈ ਤੁਹਾਡੀ?
ਆਪਣੀ ਭਾਈ ਸਵਾ ਗਿਆਰਾਂ ਵਜੇ ਦੀ।
ਸਵਾ ਗਿਆਰਾਂ ਵਜੇ ਦੀ।
ਹਾਂਜੀ ਹਾਂਜੀ, ਚਾਰ ਪੰਜ ਵੱਜ ਚੁੱਕੇ ਭਾਜੀ।
ਇਸ ਟਾਈਮ ਪੰਜ ਵੱਜ ਚੁੱਕੇ, ਚਾਰ ਪੰਜ ਵੱਜ ਚੁੱਕੇ ਆ, ਤੇ ਹਜੇ ਤੱਕ ਆਇਆ ਨਹੀਂ ਕੋਈ।
ਤੇ ਪੁਲਿਸ ਕੋਈ ਪੁਲਿਸ ਕੋਈ ਵੀ ਨਹੀਂ ਆਈ ਹੈਗੀ?
ਨਹੀਂ, ਕੋਈ ਨਹੀਂ ਆਇਆ ਭਾਜੀ ਹਲੇ ਤੱਕ ਤਾਂ, ਕੰਪਲੀਟ ਬਸ ਲਿਖਤੀ ਦੇਤੀ ਹੈ, ਕੋਈ ਆਇਆ ਨਹੀਂ ਹਲੇ ਤੱਕ।
ਕਿਸੇ ਤੇ ਕੋਈ ਸ਼ੱਕ ਹੋਵੇ, ਕੋਈ ਏਦਾਂ ਚੋਰ ਇੱਧਰ ਘੁੰਮਦਾ ਹੋਵੇ, ਕੋਈ ਅਣਪਛਾਤਾ ਬੰਦਾ?
ਸ਼ੱਕ ਭਾਜੀ ਨਹੀਂ, ਅੱਜ ਤਾਂ ਮੰਦਰ ਪ੍ਰੋਗਰਾਮ ਸੀਗਾ ਤੇ ਕੋਈ ਏਦਾਂ ਕੋਈ ਨਿਗਾਹ ਵੀ ਨਹੀਂ ਰੱਖੀ ਕਰੀ, ਸੋਚਿਆ ਨਹੀਂ, ਰੋਜ਼ ਆਪਾਂ ਕੱਢੀ ਦੇ ਏਦਾਂ ਹੀ।
ਹੂੰ।
ਕੋਈ ਮੰਦਰ ਵੱਲੋਂ ਸੀਸੀਟੀਵੀ ਕਢਾਉਣ ਗਏ ਆ? ਕੋਈ ਬੰਦਾ ਮੰਦਰ ਨਾ ਆਇਆ ਹੋਵੇ ਕਿਤੇ ਮੱਥਾ ਟੇਕਣ, ਕਿਤੇ ਬਹਾਨੇ ਨਾਲ ਲੈ ਗਿਆ ਹੋਵੇ ਕੋਈ?
ਨਹੀਂ ਭਾਜੀ, ਮੰਦਰ ਵੱਲੋਂ ਨਹੀਂ, ਆਪਾਂ ਇਧਰੋਂ ਕਟਹਿਰੇ ਚੋਂ ਕਢਵਾਈ ਸੀ।
ਜਿੱਥੇ ਤੁਹਾਡੀ ਐਕਟਿਵਾ ਖੜੀ, ਉੱਥੇ ਇੱਕ ਹੋਰ ਸਕੂਟਰੀ ਖੜੀ ਆ, ਤੁਸੀਂ ਉਹਦੇ ਬਾਰੇ ਵੀ ਦੱਸਦੇ ਪਏ ਸੀ ਕੁਛ।
ਹਾਂਜੀ, ਨਹੀਂ ਭਾਜੀ, ਪਤਾ ਕਿੱਦਾਂ, ਇਹ ਹੁਣ ਹਲੇ ਮ- ਮੰਦਰ 'ਚ ਪ੍ਰੋਗਰਾਮ ਚੱਲਦਾ ਪਿਆ ਵਾ ਤੇ ਹਲੇ ਸ਼ਾਮ ਤੱਕ, ਰਾਤ ਤੱਕ ਪਤਾ ਲੱਗੂਗਾ।
ਹੂੰ।
ਲਾਈ ਤੁਸੀਂ ਇਹਦੀ ਜਗ੍ਹਾ ਤੇ ਸੀਗੀ?
ਇਹਦੀ ਜਗ੍ਹਾ ਤੇ ਲੱਗੀ ਸੀਗੀ, ਉਸ ਤੋਂ ਬਾਅਦ ਫੇਰ ਇਹ ਲੱਗੀ ਉਦੋਂ ਦੀ ਇੱਥੇ।
ਕਿਤੇ ਇਦਾਂ ਤਾਂ ਨਹੀਂ ਕਿਤੇ ਵੀ ਐਕਟਿਵਾ ਚੋਰੀ ਦੀ ਹੋਵੇ, ਬੰਦਾ ਉਹ ਛੱਡ ਗਿਆ ਹੋਵੇ, ਤੁਹਾਡੇ ਵਾਲੀ ਲੈ ਗਿਆ ਹੋਵੇ ਕਿਤੇ?
ਦੇਖਦੇ ਭਾਜੀ, ਹੁਣ ਰਾਤ ਤੱਕ ਪਤਾ ਲੱਗੂਗਾ। ਆਪਣੇ ਘੱਟੋ ਘੱਟ ਸੱਤ ਅੱਠ ਵਜਣੇ ਹਜੇ ਮੰਦਰ 'ਚ ਰਸ਼ ਆ।
ਕੋਈ ਪੁ- ਮੰਦਰ ਜਾ ਕੇ ਪੁੱਛਿਆ ਸੀਗਾ ਕਿ ਤੁਹਾਡੀ ਤਾਂ ਨਹੀਂ ਹੈਗੀ ਇਹ ਸਕੂਟਰੀ ਕੋਈ?
ਨਹੀਂ, ਪੁੱਛਿਆ ਨਹੀਂ ਭਾਜੀ, ਮੈਂ ਹੁਣ ਪੁੱਛਣ ਗਿਆ ਸੀਗਾ, ਉਹ ਕਹਿੰਦੇ ਵੀ ਹਲੇ ਰਸ਼ ਆ, ਰੁਕ ਜਾਓ, ਵੀ ਹਲੇ ਰਾਤ ਤੱਕ ਜੇ ਤਾਂ ਕੋਈ ਆ ਗਿਆ ਚੱਕਣ ਠੀਕ ਹੈ, ਜੇ ਨਹੀਂ ਆਊਗਾ ਫੇਰ ਤਾਂ ਪੱਕਾ ਸ਼ੋਰ ਹੀ ਆ ਫੇਰ ਵੀ ਉਹੀ ਬੰਦੇ ਦੀ।
ਹੂੰ। ਭਾਈ, ਜਿਹੜੇ ਬੰਦੇ ਵੀਡੀਓ ਦੇਖਦੇ ਪਏ ਆ, ਅਗਰ ਕੋਈ ਬੰਦਾ ਪਛਾਣ ਲੈਣਾ, ਤੁਹਾਨੂੰ ਨੰਬਰ ਕਿਹੜੇ ਤੇ ਫੋਨ ਕਰ ਸਕਦਾ ਉਹ?
ਭਾਜੀ ਮੈਨੂੰ ਮੇਰੇ ਪਰਸਨਲ ਨੰਬਰ ਤੇ ਫੋਨ ਕਰ ਦੇਵੇ, ਮੈਂ ਨੰਬਰ ਦੇ ਦੇਵਾਂ ਜੀ?
ਨੰਬਰ ਬੋਲ ਦਿਓ।
ਨੰਬਰ ਬੋਲ ਦਿਓ ਆਪਣਾ ਦੀ।
ਉਨਾਸੀ ਅੱਠ ਸੌ ਛਿਆਹਠ ਛਿਆਨਵੇਂ ਦੋ ਸੌ ਤਿਰਾਸੀ।
ਹੂੰ। ਕੋਈ ਸਕੂਟਰੀ ਤੇ ਕੋਈ ਨਿਸ਼ਾਨੀ ਵਗੈਰਾ, ਕੋਈ ਫੋਟੋ ਲੱਗੀ ਹੋਵੇ?
ਨਿਸ਼ਾਨੀ ਭਾਜੀ ਨਹੀਂ, ਫੋਟੋ ਨਹੀਂ ਲੱਗੀ ਹੈਗੀ, ਫਰੰਟ ਸਾਈਡ ਤੇ ਥੋੜਾ ਜਿਹਾ ਨੀਚੇ ਸਾਈਡ ਡੈਂਟ ਪਿਆ ਉਹਦੇ।
ਤੇ ਤੇ ਕੀ ਮੰਗ ਕਰਦੇ ਹੁਣ ਜਿਹੜੀਆਂ ਚੋਰੀਆਂ ਹੋ ਰਹੀਆਂ ਫਗਵਾੜੇ 'ਚ?
ਹਾਂਜੀ। ਚੋਰੀਆਂ ਭਾਜੀ ਕੁਛ ਵੀ ਨਹੀਂ, ਬਸ ਆ ਪੁਲਿਸ ਵਾਲੇ ਤਾਂ ਆਪ ਪਰੇਸ਼ਾਨ ਲੱਗਦੇ ਮੈਨੂੰ, ਜਿਸ ਹਿਸਾਬ ਨਾਲ ਮੈਂ ਦੇਖਿਆ ਉੱਥੇ ਜਾ ਕੇ, ਇੰਨੇ ਪਰਚੇ ਉੱਥੇ ਪਏ ਆ ਕੰਪਲੇਂਟਾਂ ਦੇ ਸਾਰਿਆਂ ਦੇ ਬਸ।
ਹੂੰ।
ਨਹੀਂ, ਪੁਲਿਸ ਤੁਹਾਨੂੰ ਕਿੱਦਾਂ ਪਰੇਸ਼ਾਨ ਲੱਗਦੀ ਆ?
ਨਹੀਂ ਲੱਗਦਾ ਜੀ ਇਦਾਂ ਨਫਰੀ ਹੈ ਨਹੀਂ ਥਾਣਿਆਂ ਦੇ ਵਿੱਚ?
ਜਿੱਦਾਂ ਭਾਜੀ ਯਾਨੀ ਕਿ ਜਿੱਦਾਂ ਅਗਲੇ ਵਾਸੀ ਜਿੱਦਾਂ ਜਾ ਕੇ ਕਿਹਾ ਅਗਲੇ ਨੂੰ, ਅਗਲੇ ਵੀ ਕਹਿੰਦੇ ਪਏ ਆ ਉਹ ਇਦਾਂ ਵੀ ਦੁਖੀ ਆ ਅਗਲੇ ਵੀ।
ਮਤਲਬ ਕੋਈ ਸੁਣਵਾਈ ਨਹੀਂ ਹੋ ਰਹੀ ਤੁਸੀਂ ਦੇਖਿਆ ਤੇ?
ਸੁਣਵਾਈ ਭਾਜੀ ਹੁਣ ਕਹਿੰਦੇ ਹੀ ਕਰਾਂਗੇ, ਕਹਿੰਦੇ ਅਸੀਂ ਕੋਸ਼ਿਸ਼ ਕਰਾਂਗੇ ਅਸੀਂ।
ਠੀਕ ਆ ਜੀ, ਓਕੇ।
ਹਾਂਜੀ।